ਕਰੀਏ ਜੀ 2 ਮਿੰਟ ਗੱਲਬਾਤ ਕਰ ਲਈਏ। ਹਾਂਜੀ, ਬੈਠੇ ਇੱਕ ਮਿੰਟ ਭਾਈ।
ਹਾਂ ਹਾਂਜੀ, ਕੋਈ
ਢਿੱਲੋਂ ਸਾਹਿਬ, ਪਾਓ ਤੁਸੀਂ ਵੀ ਹੱਥ।
ਸਰ।
ਸਾਹਿਬ, ਆਪਾਂ ਅਗਲਾ ਸਵਾਲ ਕਰੀਏ, ਜਿਹੜਾ ਸਿਹਤ ਇੱਥੇ ਨਿੱਜੀ ਹਸਪਤਾਲਾਂ ਨੇ ਬਹੁਤ ਲੁੱਟ ਮਚਾਈ ਵੀ ਹੈ ਮੋਹਾਲੀ ਦੇ, 2.5 2.5 3-3 ਲੱਖ ਇੱਕ ਕਰੋਨਾ ਪੇਸ਼ੈਂਟ ਨੂੰ ਸਿਰਫ ਡੋਲੋ ਦੀ ਗੋਲੀ ਦੇਣ ਤੇ ਲੈ ਰਹੇ ਆ, ਉਹਦੇ ਤੇ ਤੁਸੀਂ ਕੋਈ ਨਕੇਲ ਕੱਸ ਰਹੇ ਹੋ?
ਨਹੀਂ, ਉਹਦੇ ਵਿੱਚ ਇੱਕ ਕਲੀਨਿਕਲ ਐਸਟੈਬਲਿਸ਼ਮੈਂਟ ਬਿੱਲ ਹੈ, ਉਹ ਕਾਨੂੰਨ ਬਣ ਚੁੱਕਿਆ ਹੈ।
ਠੀਕ ਹੈ ਜੀ।
ਉਹਦੇ ਜਿਹੜੇ CGH rate ਨੇ, ਉਸ ਤੋਂ ਵੱਧ ਕੋਈ ਚਾਰਜ ਕਰਦਾ, ਉਹ ਬੰਦਾ ਸ਼ਿਕਾਇਤ ਕਰ ਸਕਦਾ।
ਠੀਕ ਹੈ ਜੀ।
ਉਹਦੇ ਉੱਤੇ ਬਕਾਇਦਾ ਉਹ ਲਾਗੂ ਹੁੰਦੇ ਨੇ। ਔਰ ਬਕਾਇਦਾ ਇਸ ਵੇਲੇ ਕੀ ਹੁੰਦਾ ਕਿ ਕਈ ਵਾਰੀ ਕੋਈ ਪੇਸ਼ੈਂਟ ਇੱਦਾਂ ਦੇ ਹੁੰਦੇ ਨੇ, ਉਹ ਕਹਿੰਦੇ ਸਾਨੂੰ ਪੈਸੇ ਜਿੰਨੇ ਮਰਜ਼ੀ ਲੱਗ ਜਾਣ, ਪਰ ਸਾਨੂੰ ਇਲਾਜ ਹੋਣਾ ਚਾਹੀਦਾ। ਇਸ ਵੇਲੇ ਅਸੀਂ ਜਿਹੜੇ ਫੋਰਟਿਸ ਆ, ਮੈਕਸ ਆ, ਜਿੰਨੇ ਵੀ ਹਸਪੀਟਲ ਆ, ਸਾਰਿਆਂ ਨੂੰ ਸ਼ਿਕੰਜਾ ਕੱਸਿਆ ਹੋਇਆ ਕਿ ਸਾਨੂੰ ਘੱਟੋ ਘੱਟ ਵੀ 50-50 ਬੈੱਡ ਹਰੇਕ ਹਸਪੀਟਲ ਦੇਊਗਾ, ਕਿਉਂਕਿ ਜਿਹੜੀ ਆਉਣ ਵਾਲੇ ਦਿਨਾਂ 'ਚ ਸ਼ਾਇਦ ਇਹ ਥੋੜ੍ਹੀ ਹੋਰ ਪੀਕ ਚਲੀ ਜਾਵੇ, ਫਿਰ ਸਾਨੂੰ ਜ਼ਰੂਰ ਉਦੋਂ ਪੈਸਾ ਸਰਕਾਰ ਹੀ, ਜੇ ਅਸੀਂ ਬੰਦੇ ਨੂੰ ਰੈਫਰ ਕਰਦੇ ਹਾਂ ਤਾਂ ਉਹਦਾ ਪੈਸਾ ਸਰਕਾਰ ਪੇ ਕਰਦੀ ਹੈ।
ਇਹ ਮਹਿਸੂਸ ਕਰਦੇ ਹੋ ਕਿ ਸਿਹਤ ਸੇਵਾਵਾਂ ਇਸ ਟਾਈਮ ਬਹੁਤ ਇੰਪੋਰਟੈਂਟ ਚੀਜ਼ ਹੈਗੀ ਹੈ?
ਇਸ ਵੇਲੇ ਮੇਜਰ ਹੈਲਥ ਦਾ ਹੀ ਕੰਮ ਹੈਗਾ।
ਢਕੌਲੀ ਐਮਸੀ ਅਪਗ੍ਰੇਡ ਕੀਤਾ ਸੀਗਾ ਹਸਪੀਟਲ ਨੂੰ ਅਪਗ੍ਰੇਡੇਸ਼ਨ ਲਈ ਕਰਕੇ
ਕਰਤਾ ਜੀ ਅਸੀਂ। ਨਹੀਂ, ਸੁਣੋ, ਮੇਰੀ ਗੱਲ ਸੁਣ ਲਓ। ਡਾਕਟਰ ਭਰਤੀ ਕਰ ਲਿਆ, ਪੋਸਟਾਂ ਸੈਂਕਸ਼ਨ FD ਤੋਂ ਹੋ ਜਾਣੀਆਂ ਨੇ ਇਸ ਹਫ਼ਤੇ ਜਾਂ ਡੇਢ ਹਫ਼ਤੇ ਹੋ ਜਾਣਗੀਆਂ, ਅਤੇ ਤੁਹਾਡੇ ਕੋਲ 12 ਸਟਾਫ ਨਰਸ ਜਿਹੜੀਆਂ ਇਸ ਹਫ਼ਤੇ ਅਸੀਂ ਦੇ ਤੁਹਾਨੂੰ ਹੋਰ ਦੇ ਰਹੇ ਹਾਂ ਇੱਥੇ, ਤਾਂ ਕਿ ਤੁਹਾਡਾ ਜਿਹੜਾ ਢਕੌਲੀ ਦਾ ਜਿਹੜਾ ਸੈਂਪਲਿੰਗ ਦਾ ਟੈਸਟ ਦਾ ਜਿਹੜਾ ਅਸੀਂ ਵਧਾ ਸਕੀਏ। ਜੇ ਤੁਸੀਂ ਕਹੋ ਵੀ ਹਰ ਜਗ੍ਹਾ 'ਤੇ ਵੈਂਟੀਲੇਟਰ ਲਾਉਣਾ ਤਾਂ ਬਹੁਤ ਸੌਖਾ ਹੈ। ਵੈਂਟੀਲੇਟਰ ਨੂੰ ਚਲਾਉਣ ਵਾਸਤੇ ਟੈਕਨੀਸ਼ੀਅਨ ਚਾਹੀਦੇ ਨੇ, ਐਨਸਥੀਸੀਆ ਵਾਲੇ ਚਾਹੀਦੇ ਨੇ, ਹੋਰ ਕਾਫੀ ਕੁਝ ਚਾਹੀਦਾ ਹੁੰਦਾ। ਉਹ ਇਕੱਲਾ ਰੇਡੀਓਗ੍ਰਾਫਰ ਚਾਹੀਦਾ ਹੁੰਦਾ, ਉਹ ਰੇਡੀਓਲੋਜਿਸਟ ਚਾਹੀਦਾ ਹੁੰਦਾ। ਉਹ ਜਦੋਂ ਅਸੀਂ ਲਾਵਾਂਗੇ ਤਾਂ ਬਹੁਤ ਵੱਡੀ ਫੌਜ ਚਾਹੀਦੀ ਹੈ।
ਅਸੀਂ ਜ਼ੀਰਕਪੁਰ 'ਚ ਕਿਵੇਂ ਲੋਕਾਂ ਨੂੰ ਸਹੂਲਤਾਂ ਦਿਓਗੇ ਜੀ?
ਦੇਖੋ, ਸਾਰਿਆਂ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਜਿਹੜੇ ਮਸਲੇ ਸ਼ਹਿਰ ਦੇ ਪਿਛਲੇ 21 ਸਾਲਾਂ ਤੋਂ ਜਿਹੜੇ ਸ਼ਹਿਰ ਦੇ ਮਸਲਿਆਂ ਤੇ ਸਿਆਸਤ ਕੀਤੀ ਜਾਂਦੀ ਸੀਗੀ, ਤੇ ਅੱਜ ਵੀ ਜਿਹੜੇ ਇੱਥੇ ਕਾਬਜ ਰਹੇ ਆ 21 ਸਾਲ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ, ਜਿਹਦੇ ਵਿੱਚੋਂ ਬਹੁਤ ਲੰਬਾ ਸਮਾਂ ਐਮਐਲਏ ਸਾਹਿਬਾਨ ਐਨ ਕੇ ਸ਼ਰਮਾ ਜੀ ਇੱਥੇ ਪ੍ਰਧਾਨ ਰਹੇ ਹੈ, ਤੇ ਜਿਹੜੇ ਮੁੱਦਿਆਂ ਤੇ ਇੰਨੇ ਸਾਲ ਉਹਨਾਂ ਨੇ ਸ਼ਹਿਰ ਦੀ ਸਿਆਸਤ ਕੀਤੀ ਹੈ ਵੀ ਪਾਣੀ ਦਾ ਮੁੱਦਾ ਹੈ ਤੇ ਜਿਹੜੀ ਬੇਸਿਕ ਡਿਵੈਲਪਮੈਂਟ ਦਾ ਮੁੱਦਾ ਹੈ, ਤੇ ਅੱਜ ਵੀ ਜਦੋਂ ਥੋੜ੍ਹੇ ਦਿਨ ਪਹਿਲਾਂ ਉੱਥੇ ਸੁਖਬੀਰ ਬਾਦਲ ਜੀ ਰੈਲੀ ਕਰਕੇ ਗਏ ਆ, ਤੇ ਉੱਦਣ ਵੀ ਐਨ ਕੇ ਸ਼ਰਮਾ ਜੀ ਉਹੀ ਮੁੱਦਿਆਂ ਤੇ ਦੁਬਾਰਾ ਖੇਡ ਰਹੇ ਆ ਵੀ ਮੈਂ ਆ ਗਿਆ ਤਾਂ ਆਹੀ ਕਰੂੰਗਾ, ਉਹੀ ਕੰਮਾਂ ਤੇ ਖੜ੍ਹੇ ਆ।
ਹਾਂਜੀ।
ਮੈਂ ਇਹ ਸਮਝਦਾ ਵੀ ਜੇ 21 ਸਾਲਾਂ 'ਚ ਉਹਨਾਂ ਨੇ ਕੁਛ ਨਹੀਂ ਦਿੱਤਾ, ਉਹ ਜਿਹੜੇ ਬੇਸਿਕ ਬੁਨਿਆਦੀ ਸਹੂਲਤਾਂ ਤੇ ਬੁਨਿਆਦੀ ਜਿਹੜੀਆਂ ਢਾਂਚਾ ਸ਼ਹਿਰ ਦਾ, ਅਸੀਂ ਉਹਨੂੰ ਤਕੜਾ ਕਰਾਂਗੇ।
ਪਾਣੀ ਦਾ ਬਹੁਤ ਵੱਡਾ ਮਸਲਾ ਹੈ, ਪੀਣ ਵਾਲੇ ਪਾਣੀ ਦਾ, ਉਹਨੂੰ ਅਸੀਂ ਪਹਿਲ ਤੇ ਲੈ ਕੇ ਅੱਗੇ ਵਧਾਂਗੇ। ਜਿਹੜਾ ਸ਼ਹਿਰ ਦਾ ਬਹੁਤ ਵੱਡਾ ਗਾਰਬੇਜ ਦਾ ਮਸਲਾ ਹੈ, ਉਹਨੂੰ ਲੈ ਕੇ ਅੱਗੇ ਵਧਾਂਗੇ। ਜਿਹੜੀਆਂ ਬੇਸਿਕ ਅਮੈਨਿਟੀਜ਼ ਹੈ, ਉਹਨੂੰ ਤਕੜਾ ਕਰਕੇ ਤੇ ਜਿਹੜਾ ਸ਼ਹਿਰ ਜ਼ੀਰਕਪੁਰ, ਜਿਹਨੂੰ ਗੇਟਵੇ ਆਫ ਪੰਜਾਬ ਕਿਹਾ ਜਾਂਦਾ, ਅਸੀਂ ਸਹੀ ਮਾਇਨਿਆਂ ਦੇ ਵਿੱਚ ਉਧਰਲੇ ਪਾਸੇ ਨੂੰ ਵਧਾਂਗੇ ਤਾਂ ਕਿ ਉਹ ਗੱਲ ਨੂੰ ਅਸੀਂ ਸੱਚ ਕਰਕੇ ਵਿਖਾਈਏ।